Modern beats dot com. Modern sounds for software samplers.
Majha worldwide ਤੇ ਆਪ ਸਾਰਿਆਂ ਦਾ ਸਵਾਗਤ ਹੈ। ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ, ਆਦਾਬ। ਦੋਸਤੋ, ਉਮੀਦ ਕਰਦਾ ਤੁਸੀਂ ਚੜ੍ਹਦੀ ਕਲਾ ਵਿੱਚ ਹੋਵੋਗੇ ਜਿੱਥੇ ਵੀ ਹੋਵੋਗੇ। ਅੱਜ ਖਾਸ ਤੌਰ ਤੇ ਇੱਕ ਬੜੀ ਹੀ ਕਮਾਲ ਦੀ ਕਿਤਾਬ ਲੈ ਕੇ ਆਇਆ, ਜਿਸ ਕਿਤਾਬ ਨੂੰ ਪੜ੍ਹਿਆ ਤੁਸੀਂ ਪੁਰਾਣੇ ਪੰਜਾਬ ਨਹੀਂ ਬਲਕਿ ਅਸਲ ਪੰਜਾਬ ਦੇ ਜੋ ਸੱਭਿਆਚਾਰ ਆ, ਜੋ ਉਹਦਾ ਵਿਰਸਾ ਆ, ਜੋ ਉਹਦੀ ਵਿਰਾਸਤ ਆ, ਜਾਂ ਜੋ ਰਹਿਣ ਸਹਿਣ ਆ, ਉਹਦੇ ਬਹੁਤ ਨੇੜੇ ਚਲੇ ਜਾਓਗੇ। ਮੈਂ ਸਮਝਦਾ ਕਿ ਜੇ ਤੁਸੀਂ ਕਿਤਾਬ ਪੜ੍ਹੋਗੇ ਤਾਂ ਤੁਸੀਂ ਅਸਲ ਪੰਜਾਬ ਦੇ ਵਿੱਚ ਸ਼ਾਮਲ ਹੋ ਜਾਓਗੇ, ਤੁਸੀਂ ਮਹਿਸੂਸ ਕਰੋਗੇ ਕਿ ਮੈਂ ਉਸ ਪੁਰਾਣੇ ਸਮਿਆਂ ਵਿੱਚ ਪਹੁੰਚ ਗਿਆ। ਜੀ ਦੋਸਤੋ, ਇਹ ਕਿਤਾਬ ਹੈ ਡਾਕਟਰ ਸੁਹਿੰਦਰ ਸਿੰਘ Vanjara Bedi ਵੱਲੋਂ ਲਿਖਤ, ਜਿਹਦਾ ਨਾਮ ਹੈ ਮੇਰਾ ਨਾਨਕਾ ਪਿੰਡ। ਇਸ ਕਿਤਾਬ ਨੂੰ ਪ੍ਰਕਾਸ਼ਿਤ ਕੀਤਾ ਹੈ ਨਵਯੁੱਗ ਪਬਲੀਕੇਸ਼ਨ ਵੱਲੋਂ ਤੇ ਜੋ ਐਡੀਸ਼ਨ ਮੈਂ ਪੜ੍ਹਿਆ ਇਸ ਸਾਲ ਦੋ ਹਜ਼ਾਰ ਚੌਦਾਂ ਵਿੱਚ ਪ੍ਰਕਾਸ਼ਿਤ ਹੋਇਆ ਸੀਗਾ। ਤੇ ਇਹ ਕਿਤਾਬ ਸਮਰਪਿਤ ਕੀਤੀ ਹੈ, ਲੇਖਕ ਨੇ ਲਿਖਿਆ ਹੈ ਕਿ ਆਪਣੀ ਪੂਜਨਿਕ ਮਾਤਾ ਪ੍ਰੇਮ ਕੌਰ ਜੀ ਦੇ ਨਾਂ, ਜਿਨ੍ਹਾਂ ਦੀ ਸਿਮਰਤੀ ਵਿੱਚ ਇਹ ਪੁਸਤਕ ਲਿਖੀ ਗਈ ਹੈ। ਦਰਅਸਲ ਇਸ ਤੋਂ ਪਹਿਲਾਂ ਮੈਂ ਇਹ ਗੱਲ ਜ਼ਰੂਰ ਦੱਸਣਾ ਚਾਹੁੰਦਾ ਕਿ ਡਾਕਟਰ ਸੁਹਿੰਦਰ ਸਿੰਘ Vanjara Bedi ਹੋਣਾ ਵੱਲੋਂ ਪੰਜਾਬ ਲੋਕਧਾਰਾ ਵਿਸ਼ਵ ਕੋਸ਼ ਤਿਆਰ ਕੀਤਾ ਗਿਆ ਸੀਗਾ ਔਰ ਪੰਜਾਬੀ ਜਾਂ ਪੰਜਾਬੀਅਤ ਜਾਂ ਪੰਜਾਬ ਦੀ ਲੋਕਧਾਰਾ ਉੱਤੇ ਸਭ ਤੋਂ ਜ਼ਿਆਦਾ, ਸਭ ਤੋਂ ਵੱਡਾ, ਸਭ ਤੋਂ ਵਿਲੱਖਣ, ਸਭ ਤੋਂ ਵੱਧ ਮਿਹਨਤ ਵਾਲਾ ਜੇ ਕੋਈ ਕਾਰਜ ਹੋਇਆ ਜਾਂ ਕਿਸੇ ਨੇ ਕੀਤਾ ਤਾਂ ਉਹ ਡਾਕਟਰ Vanjara Bedi ਦੇ ਹਿੱਸੇ ਆਇਆ। ਇਹ ਇੱਕ ਐਸੀ ਸ਼ਖਸੀਅਤ ਸਨ ਔਰ ਖਾਸ ਤੌਰ 'ਤੇ ਸਾਡੀਆਂ ਜਿਹੜੇ ਲੋਕ ਕਥਾਵਾਂ ਨੇ, ਜੋ ਲੋਕ ਨਾਚ ਆ, ਲੋਕ ਗੀਤ ਆ, ਲੋਕ ਕਲਾਵਾਂ ਆ, ਉਹਦੇ ਬਹੁਤ ਨੇੜੇ ਸਾਨੂੰ ਇਹ ਲੈ ਜਾਂਦੇ ਆ। ਖਾਸ ਤੌਰ 'ਤੇ ਗੱਲ ਕਥ ਕਥਾ ਕਹਾਣੀਆਂ ਦੇ ਉਹ ਵਿਰਸੇ ਦੀਆਂ ਬਾਤਾਂ, ਉਹ ਵਿਰਾਸਤ ਦੀਆਂ ਬਾਤਾਂ ਸਾਨੂੰ ਇਹਨਾਂ ਦੀਆਂ ਕਿਤਾਬਾਂ ਪੜ੍ਹਿਆਂ ਮਿਲਦੀਆਂ। ਮੈਂ ਇੱਕ ਵਾਰੀ ਮਾਝਾ ਵਰਲਡ ਵਾਈਡ ਉੱਤੇ ਹੀ ਇੱਕ ਵੀਡੀਓ ਜਿਹੜੀ ਹੈ ਸਾਂਝੀ ਕੀਤੀ ਸੀ ਕਿ ਜੇਕਰ ਅਸੀਂ ਆਪਣੇ ਨਾਨਾ ਨਾਨੀ, ਦਾਦਾ ਦਾਦੀ ਕੋਲੋਂ ਸੁਣੀਆਂ ਹੋਈਆਂ ਕਹਾਣੀਆਂ ਭੁੱਲ ਗਏ ਹਾਂ ਜਾਂ ਉਹਨੂੰ ਰੀਕਾਲ ਕਰਨਾ ਚਾਹੁੰਦੇ ਹਾਂ ਜਾਂ ਉਹ ਖਜ਼ਾਨਾ ਮੁੜ ਹਾਸਲ ਕਰਨਾ ਚਾਹੁੰਦੇ ਹਾਂ ਅਤੇ ਆਪਣੇ ਬੱਚਿਆਂ ਨੂੰ ਉਹ ਕਹਾਣੀਆਂ ਦੇ ਨਾਲ ਜੋੜਨਾ ਚਾਹੁੰਦੇ ਹਾਂ ਤਾਂ ਕਿ ਉਹ ਵੀ ਚੰਗੇ ਸੁਨੇਹੇ ਲੈ ਕੇ ਚੰਗੀ ਜ਼ਿੰਦਗੀ ਜਿਉਣ ਲਈ ਬਚਪਨ ਤੋਂ ਹੀ ਤਿਆਰ ਹੋ ਸਕਣ, ਤਾਂ ਉੱਥੇ ਕਥਾ ਕਹਾਣੀਆਂ ਬਹੁਤ ਕੰਮ ਕਰਦੀਆਂ ਹੁੰਦੀਆਂ। ਉਹ ਵੀਡੀਓ ਅਪਲੋਡ ਹੈਗੀ ਹੈ, ਤੁਸੀਂ, ਮੈਂ ਲਿੰਕ ਸ਼ੇਅਰ ਕਰ ਰਿਹਾ, ਜ਼ਰੂਰ ਮਾਝਾ ਵਰਲਡ ਵਾਈਡ ਉੱਤੇ ਜਾ ਕੇ ਉਹਨੂੰ ਸਰਚ ਕਰਕੇ ਜਾਂ ਦਿੱਤੇ ਹੋਏ ਲਿੰਕ ਉੱਤੇ ਕਲਿੱਕ ਕਰਕੇ ਉਹ ਵੀਡੀਓ ਪੰਜ ਕੁ ਮਿੰਟ ਦੀ ਜ਼ਰੂਰ ਦੇਖਿਓ। ਦੋ ਐਸੀਆਂ ਕਿਤਾਬਾਂ Vanjara Bedi ਜੀ ਦੀਆਂ ਸੁਝਾਈਆਂ ਹੋਈਆਂ। ਇਸ ਕਿਤਾਬ ਦੀ ਗੱਲ ਕਰਾਂ ਤੇ ਇਹ ਤਕਰੀਬਨ ਦੋ ਸੌ ਤੇ ਚੌਵੀ ਪੰਨਿਆਂ ਦੀ ਕਿਤਾਬ ਹੈ, ਜਿਹਦੇ ਵਿੱਚ ਕੁੱਲ ਤੇਈ ਵਿਸ਼ੇ ਨੇ। ਇਹਦੇ ਵਿੱਚ ਉਹਨਾਂ ਨੇ ਜ਼ਿਕਰ ਕੀਤਾ ਹੈ ਕਿ ਮੇਰਾ ਨਾਨਕਾ ਪਿੰਡ, ਪਰ ਦਰਅਸਲ ਜਦੋਂ ਉਹ ਆਪਣੇ ਨਾਨਕੇ ਪਿੰਡ ਜਾਂਦੇ ਆ ਤੇ ਕਿਤੇ ਕਿਤੇ ਦਾਦਕੇ ਪਿੰਡ ਦੀਆਂ ਗੱਲਾਂ ਵੀ ਕਰਦੇ ਆ, ਪਰ ਉਹਨਾਂ ਦਾ ਨਾਨਕਾ ਪਿੰਡ ਸਾਨੂੰ ਮਹਿਸੂਸ ਹੋਊਗਾ ਕਿ ਉਹ ਸਾਡਾ ਪੰਜਾਬ ਸੀਗਾ ਜਿੱਥੇ ਉਹਨਾਂ ਦੇ ਨਾਨਕੇ ਵੱਸਦੇ ਸੀ। ਪੰਜਾਬ ਦੀ ਅਸਲ ਖੁਸ਼ਬੂ ਪੰਜਾਬ ਦੀ ਜਿਹੜੀ ਠੇਠ ਭਾਸ਼ਾ ਦੇ ਬਹੁਤ ਨੇੜੇ ਜਾ ਕੇ ਉਹਨੂੰ ਮਹਿਸੂਸਣਾ ਬਹੁਤ ਹੀ ਆਨੰਦਦਾਇਕ ਕਿਤਾਬ ਹੈ। ਅਤੇ ਕਿਤਾਬ ਨੂੰ ਪੜ੍ਹਿਆਂ ਸਾਨੂੰ ਬਹੁਤ ਸਾਰੇ ਐਸੇ ਵਾਕਿਆਤ, ਐਸੀਆਂ ਘਟਨਾਵਾਂ, ਐਸੀਆਂ ਰੋਚਕ ਕਥਾ ਕਹਾਣੀਆਂ, ਮੈਂ ਸਮਝਦਾ ਬਈ ਇਹ ਦੋ ਸੌ ਚੌਵੀ ਕੁ ਪੰਨਿਆਂ ਉੱਤੇ ਸੈਂਕੜੇ ਤੋਂ ਵੀ ਜ਼ਿਆਦਾ ਕਥਾ ਕਹਾਣੀਆਂ ਨੇ ਜਿਹੜੀਆਂ ਕਦੇ ਕਿਤੇ ਅਸੀਂ ਸੁਣੀਆਂ ਸੀ, ਜਾਂ ਜੇਕਰ ਉਹਨੂੰ ਪੜ੍ਹਦੇ ਹਾਂ ਤਾਂ ਇਤਨਾ ਕੁ ਸਕੂਨ, ਇਤਨਾ ਕੁ ਆਨੰਦ, ਇਤਨੀ ਕੁ ਤਸੱਲੀ ਮਨ ਨੂੰ ਮਿਲਦੀ ਹੈ ਕਿ ਸ਼ੁਕਰ ਹੈ ਕਿ ਸਾਡੇ ਅਸਲ ਪੰਜਾਬ ਨੂੰ ਲਿਖਤਾਂ ਦੇ ਰਾਹੀਂ ਸਾਂਭਿਆ ਹੋਇਆ। ਅਤੇ ਜੇ ਇਹ ਲਿਖਤਾਂ ਨਾ ਹੋਣ ਤਾਂ ਸ਼ਾਇਦ ਅਸੀਂ ਬਹੁਤ ਕੁਝ ਬਹੁਤ ਛੇਤੀ ਜੋ ਭੁੱਲ ਵੀ ਚੁੱਕੇ ਹਾਂ ਅਤੇ ਰਹਿੰਦਾ ਖੁੰਦਾ ਵੀ ਅਸੀਂ ਭੁੱਲ ਸਕਦੇ ਹਾਂ, ਪਰ ਇਹਨਾਂ ਕਿਤਾਬਾਂ ਦੇ ਜ਼ਰੀਏ ਅਸੀਂ ਆਪਣੀ ਵਿਰਾਸਤ, ਵਿਰਸੇ ਔਰ ਸੱਭਿਆਚਾਰ ਅਤੇ ਇਤਿਹਾਸ ਨਾਲ ਰੂਬਰੂ ਹੁੰਦੇ ਹਾਂ। ਇਸ ਕਿਤਾਬ ਦੇ ਵਿੱਚ ਜੇ ਮੈਂ ਇੰਡੈਕਸ ਦੀ ਤਜ਼ਕਰੇ ਦੀ ਸੰਖੇਪ ਜਿਹੀ ਚਰਚਾ ਕਰਾਂ ਤਾਂ ਜਿਵੇਂ ਮੇਰਾ ਨਾਨਕਾ ਪਿੰਡ, ਗੜਾ ਉੱਤਮ ਸਿੰਘ, ਸਾਡੇ ਨਿੱਕੇ ਵੱਡੇ ਰੱਬ, ਅਗਲਾ ਜਹਾਨ, ਲੋਕ ਵਿਸ਼ਵਾਸ ਪੰਜਾਬ ਦੇ ਕਿਹੋ ਜਿਹੇ ਸੀਗੇ, ਫਿਰ ਨਜ਼ਰ ਬੱਟੂ, ਫਿਰ ਮਾਸੀ ਮੈਨਾ ਦਾ ਵਿਆਹ, ਜਦੋਂ ਤੋਤਾ ਮੈਨਾ ਦਾ ਵਿਆਹ ਕੀਤਾ ਜਾਂਦਾ ਸੀਗਾ, ਕਿਉਂ ਕੀਤਾ ਜਾਂਦਾ ਸੀਗਾ, ਰੁੱਖਾਂ ਦਾ ਸਫ਼ਰ, ਤੁਲਸੀ ਜਾਂ ਤੁਲਸਾ ਨਾਲ ਜੁੜੀਆਂ ਹੋਈਆਂ ਕਈ ਦਰਜਨਾਂ ਕਹਾਣੀਆਂ ਇਹਦੇ ਵਿੱਚ ਸ਼ਾਮਲ ਹੈ। ਫਿਰ ਝੂਠ ਬੋਲਣ ਵਾਲਾ ਫੁੱਲ ਕਿਹੜਾ ਆ, ਜਦੋਂ ਕੁੱਤਾ ਹਵਾਂਕਿਆ ਜਾਂ ਜਦੋਂ ਕੋਈ ਜੀਵ ਜੰਤੂ ਹਵਾਂਕਦਾ ਸੀਗਾ ਅਤੇ ਉਹਦੇ ਨਾਲ ਕੀ ਮਿੱਥ, ਕੀ ਵਿਸ਼ਵਾਸ ਜੁੜੇ ਹੋਏ ਸੀ, ਉਹਦੇ ਨਾਲ ਬੱਦਲ ਚੜ੍ਹਿਆ ਟਿੱਲਿਓਂ, ਸਾਡੇ ਚੁੱਲ੍ਹੇ ਦੀ ਅੱਗ, ਸਾਡੇ ਵਿਹੜੇ ਦਾ ਚੰਨ, ਫਿਰ ਤਾਰਿਆਂ ਨਾਲ ਗੱਲਾਂ, ਦਾਣਿਆਂ ਦੀ ਭੱਠੀ, ਹਊਆ, ਭੂਤ ਪ੍ਰੇਤ, ਚੁੜੇਲ, ਡੈਣ, ਇਹ ਕੀ ਹੁੰਦੇ ਨੇ, ਟੂਣੇ ਟਾਮਣੇ ਕੀ ਹੁੰਦੇ ਆ, ਓੜ ਪੋੜ, ਕਾਲੇ ਟੂਣੇ, ਚਿੱਟੇ ਟੂਣੇ ਟੂਣੇ ਮਾੜੇ ਟੂਣੇ ਅਤੇ ਸੁੱਚੇ ਟੂਣੇ, ਇਹਨਾਂ ਟੂਣਿਆਂ ਵਿੱਚ ਕੀ ਫਰਕ ਹੈ, ਕਿਵੇਂ ਕੀਤੇ ਜਾਂਦੇ ਆ, ਕਿਉਂ ਕੀਤੇ ਜਾਂਦੇ ਸੀਗੇ ਅਤੇ ਅਸਲ ਸੱਚ ਕੀ ਹੈ, ਉਹ ਵੀ ਨਾਲ ਦੀ ਨਾਲ ਦੱਸਿਆ ਹੋਇਆ। ਨਿੱਕੇ ਬੱਚਿਆਂ ਦੀਆਂ ਖੇਡਾਂ, ਜੋ ਕਿ ਹੁਣ ਮੈਂ ਸਮਝਦਾ ਵੀ ਜਿਹੜੀਆਂ ਖੇਡਾਂ ਇਸ ਕਿਤਾਬ 'ਚ ਲਿਖੀਆਂ ਹੋਈਆਂ ਨਾ, ਮੈਂ ਦਾਅਵੇ ਨਾਲ ਇਹ ਗੱਲ ਕਹਿ ਸਕਦਾ ਵੀ ਬਹੁਤੇ ਖਾਸ ਤੌਰ 'ਤੇ ਜਿਹੜੇ ਦੋ ਹਜ਼ਾਰ ਤੋਂ ਬਾਅਦ ਦੇ ਬੋਰਨ ਆ, ਦੋ ਹਜ਼ਾਰ ਤੋਂ ਬਾਅਦ ਜੰਮੇ ਆ, ਉਹਨਾਂ ਨੂੰ ਤਾਂ ਇਹਦੇ ਵਿੱਚੋਂ ਇੱਕ ਵੀ ਖੇਡ ਖੇਡਣੀ ਨਹੀਂ ਆਉਂਦੀ ਹੋਊਗੀ। ਅਤੇ ਜਿਹੜੇ ਸਾਡੇ ਪੂਰਬ ਵਾਲੇ ਆ, ਅੱਸੀ ਨੱਬੇ ਦਹਾਕਿਆਂ ਵਾਲੇ, ਇਹਨਾਂ ਨੂੰ ਸ਼ਾਇਦ ਕੋਈ ਇੱਕ ਅੱਧੀ ਖੇਡ ਸੁਣੀ ਸੁਣਾਈ ਹੋਊਗੀ ਪਰ ਖੇਡੀ ਨਹੀਂ ਹੋਊਗੀ। ਖੈਰ, ਇਸ ਤੋਂ ਅੱਗੇ ਗੱਲ ਤੁਰੀ ਆਉਂਦੀ ਹੈ ਨਾਨਕੀ ਲੋਕ ਕਲਾ ਅਤੇ ਨਾਨਕੀ ਟੱਪੇ 'ਤੇ ਇਹ ਕਿਤਾਬ ਜਿਹੜੀ ਸਮਾਪਤ ਹੁੰਦੀ ਹੈ। ਕੁੱਲ ਮਿਲਾ ਕੇ ਜੇ ਤੁਸੀਂ ਪੰਜਾਬ ਦੀ ਵਿਰਾਸਤ, ਵਿਰਸਾ, ਸੱਭਿਆਚਾਰ ਦੇ ਬਹੁਤ ਨੇੜਿਓਂ ਜਾ ਕੇ ਉਹਨੂੰ ਜਿਉਣ ਵਾਲਾ ਅਨੁਭਵ ਵਾਕਈ ਮਹਿਸੂਸਣਾ ਚਾਹੁੰਦੇ ਹੋ ਤਾਂ ਇੱਕ ਵਾਰੀ ਇਸ ਕਿਤਾਬ ਨੂੰ ਗੋ ਥਰੂ ਜ਼ਰੂਰ ਹੋਇਓ, ਇਸ ਕਿਤਾਬ ਨੂੰ ਪੜ੍ਹ ਕੇ ਦੇਖਿਓ, ਬਹੁਤ ਸਵਾਦ ਆਊਗਾ, ਬਹੁਤ ਆਨੰਦ ਆਊਗਾ ਅਤੇ ਇੱਕ ਆਤਮਿਕ ਸਕੂਨ ਵੀ ਸਾਨੂੰ ਮਿਲੂਗਾ, ਖਾਸ ਤੌਰ 'ਤੇ ਉਹਨਾਂ ਨੂੰ ਜਿਹੜੇ ਅੱਜ ਵੀ ਆਪਣੀ ਮਾਂ ਬੋਲੀ ਨੂੰ, ਆਪਣੇ ਪੰਜਾਬ ਨੂੰ, ਪੰਜਾਬੀ ਨੂੰ ਅਤੇ ਪੰਜਾਬੀਅਤ ਨੂੰ ਇੱਥੋਂ ਪਿਆਰ ਕਰਦੇ ਆ, ਦਿਲੋਂ ਸੱਚਾ ਪਿਆਰ ਕਰਦੇ ਆ, ਉਹਨਾਂ ਵਾਸਤੇ ਇਹ ਕਿਤਾਬ ਜਿਹੜੀ ਹੈ ਬਾ ਕਮਾਲ ਦੀ ਕਿਤਾਬ ਸਾਬਤ ਹੋਵੇਗੀ। ਸੋ ਇਹ ਸੀ ਜੀ ਇਸ ਕਿਤਾਬ ਬਾਰੇ ਸੰਖੇਪ ਜਿਹੀ ਚਰਚਾ। ਬਾਕੀ ਕਿਤਾਬ ਖਰੀਦ ਕੇ ਤੁਸੀਂ ਜ਼ਰੂਰ ਪੜ੍ਹਿਓ ਅਤੇ ਆਪਣੇ ਕਮੈਂਟ ਵੀਡੀਓ ਵਿੱਚ ਜ਼ਰੂਰ ਦੱਸਿਓ ਕਿ ਕਿਤਾਬ ਸੁਜੈਸਟ ਕਰਨ ਤੋਂ ਬਾਅਦ ਤੁਸੀਂ ਪੜ੍ਹੀ ਸੀ ਤੇ ਤੁਸੀਂ ਕੀ ਅਨੁਭਵ ਕੀਤਾ। ਖੈਰ, ਮਿਲਦੇ ਹਾਂ ਅਗਲੇ ਐਪੀਸੋਡ ਵਿੱਚ ਇੱਕ ਹੋਰ ਨਵੀਂ ਕਿਤਾਬ ਨਾਲ। ਤੇ ਜਾਂਦੇ ਜਾਂਦੇ ਵੀਡੀਓ ਚੰਗੀ ਲੱਗੇ, ਮਾਝਾ ਵਰਲਡਵਾਈਡ ਦਾ ਕਿਤਾਬਾਂ ਸੁਝਾਉਣ ਦਾ ਇਹ ਉਪਰਾਲਾ ਚੰਗਾ ਲੱਗੇ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਤੇ ਆਪਣੀ ਪ੍ਰਤੀਕਿਰਿਆ ਦਾ ਜਿਹੜਾ ਵਾ ਜ਼ਾਹਰ ਆਪਣੀ ਪ੍ਰਤੀਕਿਰਿਆ ਜ਼ਾਹਰ ਜ਼ਰੂਰ ਕਰਿਓ ਕਮੈਂਟ ਬਾਕਸ ਦੇ ਵਿੱਚ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰਿਓ। ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ, ਆਦਾਬ।